ਦੋ ਤਿੰਨ ਜ਼ਰੂਰੀ ਬੇਨਤੀਆਂ ਨੇ, ਮੇਰਾ ਵੀਰ ਧਿਆਨ ਦੇ ਨਾਲ ਸੁਣ ਲੈਣਾ। ਇੱਕ ਤਾਂ ਕੱਲ ਨੂੰ ਉਨੱਤੀ ਤਰੀਕ ਨੂੰ, ਕੱਲ ਉਨੱਤੀ ਤਰੀਕ ਨੂੰ ਆਪਣਾ ਵੱਡਾ ਰੋਡ ਮਾਰਚ ਜਿਹੜਾ ਕੱਢਣ ਜਾ ਰਹੇ ਆ, ਭੁੱਚੋ ਮੰਡੀ ਤੋਂ ਸ਼ੁਰੂ ਹੋ ਕੇ ਸਵੇਰੇ ਆਪਾਂ ਦਾਣਾ ਮੰਡੀ ਭੁੱਚੋ ਇਕੱਠੇ ਹੋਣਾ, ਸਾਢੇ ਅੱਠ ਦਾ ਵਕਤ ਹੈ। ਉੱਥੋਂ ਚੱਲ ਕੇ ਆਪਾਂ ਜਾਣਾ ਪੂਹਲਾ, ਨਥਾਣਾ, ਜੰਡਾਂ ਵਾਲਾ, ਰਾਏਪੁਰ, ਗੋਨੇਆਣਾ, ਬਠਿੰਡਾ। ਬਠਿੰਡੇ ਤੋਂ ਬਾਅਦ ਆਪਾਂ ਜਾਣਾ ਨਰੂਆਣਾ, ਨਰੂਆਣੇ ਤੋਂ ਜੈ ਸਿੰਘ ਵਾਲਾ, ਆਪਣਾ ਘੁੱਦਾ, ਆਨੰਦਗੜ੍ਹ, ਕਾਲ ਚੜਾਣੀ, ਬਾਦਲ, ਲੰਬੀ, ਇਧਰ ਨੂੰ ਜਾਣਾ। ਸਾਰੇ ਵੀਰਾਂ ਨੂੰ ਮੇਰੀ ਬੇਨਤੀ ਆ, ਸਾਰੇ ਭਰਾਵਾਂ ਨੂੰ ਬੇਨਤੀ ਆ ਕਿ ਕੱਲ ਨੂੰ ਵੱਡੀ ਗਿਣਤੀ ਦੇ ਵਿੱਚ ਆਪੋ ਆਪਣੇ ਸਾਧਨ ਲੈ ਕੇ ਮੇਰਾ ਵੀਰ ਟਰੈਕਟਰ, ਗੱਡੀਆਂ, ਮੋਟਰਸਾਈਕਲ, ਜਿਹੜੇ ਵੀ ਸਾਧਨਾਂ ਤੁਸੀਂ ਆ ਸਕਦੇ ਹੋ ਭਰਾ ਬਣ ਕੇ ਆਓ। ਕੱਲ ਨੂੰ ਆਪਣਾ ਅਖੀਰਲਾ ਹੰਬਲਾ ਮਾਰਨਾ ਆਪਾਂ, ਜ਼ਬਰਦਸਤ ਤਰੀਕੇ ਨਾਲ ਮਾਰਨਾ। ਤੁਸੀਂ ਜਿਹੜਾ ਆਪਣਾ ਮਾਰਚ ਸੀਗਾ ਮਾਨਸਾ ਵਾਲਾ, ਉਹ ਬਹੁਤ ਕਾਮਯਾਬ ਕੀਤਾ। ਇੰਨੀ ਲੋ ਵਗਦੀ ਸੀਗੀ, ਮੂੰਹ ਫੂਕ ਤੇ ਲੋ ਨੇ, ਅੱਖਾਂ ਫੂਕਤੀਆਂ, ਗਿੱਟੇ ਫੂਕਤੇ, ਪਰ ਤੁਸੀਂ ਅਖੀਰ ਤੱਕ ਝੋਟਿਓ। ਉਹ ਇੱਕ ਸੌ ਪੱਚੀ ਕਿਲੋਮੀਟਰ, ਛੱਬੀ ਕਿਲੋਮੀਟਰ ਆਪਾਂ ਗਏ ਆ, ਅਖੀਰ ਤੱਕ ਤੁਸੀਂ ਜਾ ਕੇ ਸਰਦੂਲਗੜ੍ਹ ਦੇ ਵਿੱਚ ਉਹ ਸਮਾਪਤ ਕੀਤਾ। ਕੱਲ ਨੂੰ ਫਿਰ ਮੇਰਾ ਵੀਰ ਬੇਨਤੀ ਹੈ ਸਾਰਿਆਂ ਨੂੰ ਕਿ ਤੁਸੀਂ ਸਾਰਿਆਂ ਨੇ ਵੱਧ ਤੋਂ ਵੱਧ ਵੱਡੀ ਗਿਣਤੀ ਦੇ ਵਿੱਚ ਅਖੀਰ ਤੱਕ ਆਪਾਂ ਜਾਣਾ। ਆਪੋ ਆਪਣੇ ਸਾਧਨ ਲੈ ਕੇ ਕੱਲ ਨੂੰ ਸਾਢੇ ਅੱਠ ਵਜੇ ਦਾਣਾ ਮੰਡੀ ਭੁੱਚੋ ਮੰਡੀ ਦੇ ਵਿੱਚ ਪਹੁੰਚ ਜਿਓ। ਕੱਲ ਨੂੰ ਬੀਬੀ ਖਾਲੜਾ ਜੀ ਆ ਰਹੇ ਨੇ, ਭਾਈ ਅੰਮ੍ਰਿਤਪਾਲ ਸਿੰਘ ਦੇ ਭਰਾ ਤੇ ਉਹਨਾਂ ਦੇ ਬਾਪੂ ਜੀ ਵੀ ਆ ਰਹੇ ਨੇ, ਤੇ ਭਾਈ ਸਰਬਜੀਤ ਸਿੰਘ ਜਿਹੜੇ ਆਪਣੇ ਫਰੀਦਕੋਟ ਤੋਂ ਚੋਣ ਲੜ ਰਹੇ ਨੇ ਉਹ ਵੀ ਆ ਰਹੇ ਨੇ। ਸੋ ਹੋਰ ਵੀ ਕਈ ਜਿਹੜੇ ਸਿੰਘ ਆ ਰਹੇ ਨੇ। ਸੋ ਤੁਹਾਨੂੰ ਬੇਨਤੀ ਆ ਕਿ ਬਾਈ ਸਾਰਿਆਂ ਨੇ ਵੱਧ ਤੋਂ ਵੱਧ ਵੱਡੀ ਗਿਣਤੀ ਵਿੱਚ ਕੱਲ ਨੂੰ ਆਉਣਾ। ਦੂਜੀ ਬੇਨਤੀ ਮੇਰੀ ਹੋਰ ਸੁਣ ਲਿਓ। ਵੈਸੇ ਗੱਡੀਆਂ ਆਪਣੀਆਂ ਪ੍ਰਚਾਰ ਕਰਨ ਦਾ ਰਹੀਆਂ ਨੇ, ਆਪਣੇ ਕੋਲ ਪੰਦਰਾਂ ਅਠਾਰਾਂ ਗੱਡੀਆਂ ਛੱਡੀਆਂ ਹੋਈਆਂ ਨੇ, ਵੱਖ-ਵੱਖ ਉਹ ਫਿਰਦੀਆਂ ਨੇ ਇਲਾਕਿਆਂ ਦੇ ਵਿੱਚ, ਹਲਕਿਆਂ ਦੇ ਵਿੱਚ। ਜਿਹੜੇ ਨੌ ਆਪਣੇ ਹਲਕੇ ਆ, ਹਰ ਹਲਕੇ 'ਚ ਆਪਣੀਆਂ ਦੋ ਤਿੰਨ ਗੱਡੀਆਂ ਫਿਰਦੀਆਂ ਨੇ ਪ੍ਰਚਾਰ ਕਰਦੀਆਂ ਆਪਣੇ ਨਿਸ਼ਾਨ ਦਾ, ਵੀ ਦਸਵੇਂ ਨੰਬਰ ਤੇ ਨਿਸ਼ਾਨ ਆ, ਚੋਣ ਨਿਸ਼ਾਨ ਬਾਲਟੀ, ਉਹ ਦੱਸਦੇ ਫਿਰਦੇ ਆ। ਪਰ ਫੇਰ ਵੀ ਮੈਂ ਬੇਨਤੀ ਕਰਦਾ ਤੁਹਾਨੂੰ ਕਿ ਤੁਸੀਂ, ਤੁਹਾਡੇ ਕੋਲ ਟਰੈਕਟਰ ਹੈਗੇ ਆ, ਉਹ ਜਿਹੜੀ ਉਹ ਆਪਣਾ ਗੀਤ ਜਾਂ ਚੱਲਦਾ, ਗੀਤ ਚੱਲਦਾ ਤੇ ਨਾਲ ਮਗਰ ਆਪਣਾ ਪ੍ਰਚਾਰ ਕਰਦਾ, ਉਹ ਬੋਲਦਾ, ਨਿਸ਼ਾਨ ਦੱਸਦਾ, ਉਹ ਚਿੱਪ ਜੀ ਉਹ ਮੋਬਾਈਲ 'ਚ ਪਾ ਲਿਆ ਕਰੋ, ਉਹਦੇ ਤੇ ਲਾ ਲਿਆ ਕਰੋ, ਬਲੂਟੁੱਥ ਨਾਲ ਜੁੜ ਜਾਂਦਾ ਉਹ। ਉਹ ਤੁਸੀਂ ਜੋੜ ਕੇ, ਉਹ ਤੁਸੀਂ ਆਪਣਾ ਜੋੜ ਕੇ ਤੁਸੀਂ ਉਹਦੇ ਨਾਲ ਤੇ ਪ੍ਰਚਾਰ ਪਿੰਡਾਂ ਦੇ ਵਿੱਚ ਇੱਕ ਟਰੈਕਟਰ ਇੱਕ ਵਾਰੀ ਸਵੇਰੇ ਤੜਕੇ ਤੇ ਇੱਕ ਵਾਰੀ ਆਥਣੇ ਆਪੀ ਘੁਮਾ ਦਿਆ ਕਰੋ ਬਈ। ਆਪਣੇ ਕੋਲ ਕੱਲ ਦਾ ਦਿਨ ਤੀਹ ਨਾ ਉਨੱਤੀ ਤੇ ਤੀਹ, ਦੋ ਦਿਨ ਆਪਣੇ ਕੋਲ ਪ੍ਰਚਾਰ ਦੇ ਬਚੇ ਆ। ਇੱਕ ਤਾਂ ਇਹ ਬੇਨਤੀ ਵੀ ਟਰੈਕਟਰ ਦੇ ਉੱਤੇ ਚਿੱਪ ਲਾ ਕੇ ਆਪੋ ਆਪਣੇ ਪਿੰਡਾਂ ਦੇ ਵਿੱਚ ਸਾਰੀ ਗਲੀ ਗਲੀ ਕੱਢ ਦਿਆ ਕਰੋ, ਨਿਸ਼ਾਨ ਦਾ ਪਤਾ ਲੱਗ ਜਾਊ। ਤੀਜੀ ਬੇਨਤੀ ਤੀਜੀ ਬੇਨਤੀ ਇਹ ਆ ਕਿ ਆਪਣੇ ਕੋਲੇ ਜਿਹੜਾ ਵੋਟਾਂ ਵਾਲੇ ਦਿਨ ਤੁਸੀਂ ਬੂਥ ਲਾਉਣੇ ਆ, ਉਹਨਾਂ ਬੂਥਾਂ ਦੇ ਉੱਤੇ ਇੱਕ ਫਲੈਕਸ ਕਢਾ ਕੇ ਆਪਣੇ ਪਿੰਡ ਦੇ ਵਿੱਚ, ਉਹ ਫਲੈਕਸ ਦੇ ਉੱਤੇ ਛੋਟੀ ਫਲੈਕਸ ਕਢਾ ਲਿਓ, ਉਹਦੇ ਉੱਤੇ ਆਪਣਾ ਚੋਣ ਨਿਸ਼ਾਨ ਬਾਲਟੀ, ਸਰਦਾਰ ਮਾਨ ਸਾਹਿਬ ਦੀ ਫੋਟੋ ਤੇ ਮੇਰੀ ਫੋਟੋ ਲਾ ਕੇ ਉਹ ਤੁਸੀਂ ਆਪਣਾ ਉੱਥੇ ਲਾ ਸਕਦੇ ਹੋ। ਜਾਂ ਆਪਣਾ ਦਫ਼ਤਰ ਆ ਬਠਿੰਡੇ ਬੀਬੀ ਵਾਲਾ ਚੌਂਕ ਦੇ ਉੱਤੇ, ਉੱਥੇ ਤੁਸੀਂ ਆ ਕੇ ਉਹ ਜਿਹੜੀ ਕੋਈ ਸਮੱਗਰੀ ਆ, ਕੋਈ ਪੋਸਟਰ ਆ, ਕੋਈ ਝੰਡੇ ਆ, ਸਟਿੱਕਰ ਆ, ਉੱਥੋਂ ਤੁਸੀਂ ਲੈ ਵੀ ਸਕਦੇ ਹੋ। ਤੀਜੀ ਬੇਨਤੀ ਆ, ਸਬੀਲ ਠੰਡੇ ਪਾਣੀ ਦੀ ਜ਼ਰੂਰ ਲਾਇਓ ਜਿੱਦੇ ਵੋਟਾਂ ਪਈਆਂ। ਉਹਦੇ ਵਿਚਾਰੇ ਕੋਈ ਬਜ਼ੁਰਗ, ਕੋਈ ਮਾਂ, ਕੋਈ ਕੋਈ ਬਜ਼ੁਰਗ ਬੰਦੇ ਆਉਂਦੇ ਨੇ, ਉਹਦੇ ਪਾਣੀ ਦੀ ਲੋੜ ਹੋਣੀ ਆ, ਕਿਉਂਕਿ ਗਰਮੀ ਬਹੁਤ ਜ਼ਿਆਦਾ ਹੈ। ਸੰਝ ਵੀ ਸਬੀਲ ਲਾ ਦਿਓ, ਕੋਈ ਗੱਲ ਨਹੀਂ। ਆਪਾਂ ਇਹ ਨਹੀਂ ਸੋਚਣਾ ਵੀ ਇਹ ਫਲਾਨੀ ਪਾਰਟੀ ਵਾਲੇ ਤੇ ਫਲਾਨੀ ਪਾਰਟੀ ਵਾਲੇ, ਸਾਰਿਆਂ ਲਈ ਮੈਂ ਆਪਣੀਆਂ ਆਪਣੀ ਪਾਰਟੀ ਵਾਲਿਆਂ ਨੂੰ ਬੇਨਤੀ, ਆਪਣੀ ਜਿੰਨੇ ਭਰਾ ਜੁੜੇ ਨੇ ਆਪਣੇ, ਉਹਨਾਂ ਨੂੰ ਬੇਨਤੀ ਕਰਦਾ ਕਿ ਤੁਸੀਂ ਆਪਦੇ ਤੌਰ ਦੇ ਉੱਤੇ ਉਹ ਜਿਹੜੀ ਸਬੀਲ ਲਾ ਕੇ ਸਾਰਿਆਂ ਨੂੰ ਠੰਡੇ ਮਿੱਠੇ ਪਾਣੀ ਦੀ ਉਹਦੇ ਸੇਵਾ ਕਰਨੀ ਹੈ। ਅਗਲੀ ਬੇਨਤੀ ਸੁਣ ਲਓ, ਜਿਹੜੀ ਬੜੀ ਅਹਿਮ ਤੇ ਜਿਹੜੀ ਬੜੀ ਅਹਿਮ ਤੇ ਜ਼ਰੂਰੀ ਬੇਨਤੀ ਆ, ਉਹ ਸੁਣ ਲਿਓ। ਉਹ ਬੇਨਤੀ ਇਹ ਆ ਵੀ ਜਦੋਂ ਤੁਸੀਂ ਵੋਟ ਪਾਉਣ ਜਾਣਾ, ਜਿੱਥੋਂ ਦਸਤਖਤ ਕਰਾਉਂਦੇ ਨੇ ਵੀ ਹਾਂ ਇਹਨੇ ਵੋਟ ਪਾਤੀ, ਉਹ ਦਸਤਖਤ ਸਾਰਿਆਂ ਬੰਦਿਆਂ ਨੇ ਪੰਜਾਬੀ 'ਚ ਕਰਨੇ ਆ। ਉਹ ਦਸਤਖਤ ਸਾਰੇ ਬੰਦਿਆਂ ਨੇ ਪੰਜਾਬੀ 'ਚ ਕਰਨੇ ਆ। ਇਹ ਚਾਰ ਪੰਜ ਮੇਰੀਆਂ ਬੇਨਤੀਆਂ ਨੇ, ਬਾਕੀ ਕੋਈ ਦਬਣ ਦੀ ਲੋੜ ਨਹੀਂ, ਝੇਪਣ ਦੀ ਲੋੜ ਨਹੀਂ। ਬਥੇਰੇ ਇਹ ਡਰਾਈ ਵੀ ਜਾਂਦੇ ਆ ਆਪਣੇ ਬੰਦਿਆਂ ਨੂੰ, ਆਪਣੇ ਪੋਸਟਰਾਂ ਦੇ ਪੋਸਟਰ ਵੀ ਲਾਈ ਜਾਂਦੇ ਆ, ਘਰੇ ਆ ਕੇ ਰਿਸ਼ਤੇਦਾਰ ਬਿਠਾ ਦਿੰਦੇ ਨੇ ਜਾਂ ਊਂ ਦਬਕਾਉਂਦੇ ਨੇ ਵੀ ਤੁਹਾਡਾ ਨੁਕਸਾਨ ਹੋ ਜਾਊਗਾ, ਤੁਸੀਂ ਰੱਖੇ ਤੋਂ ਕੀ ਲੈਣਾ। ਸੋ ਝੋਟਿਓ, ਜੇ ਉਖਲੀ 'ਚ ਸਿਰ ਫਿਰ ਮੋਹਲਿਆਂ ਦਾ ਕੀ ਡਰ। ਕੋਈ ਗੱਲ ਨਹੀਂ, ਐ ਨੰਗੇ ਧੜ ਹੋ ਕੇ ਲੜਾਈ ਲੜਨੀ ਪੈਣੀ ਹੈ।
Subscribe to One India channel and never miss an update.